ਇਹ ਕੁਝ ਕੀ ਖਤੇ ਲਗਾਤਾਰ ਮਹੀਨੇ ਤੋਂ ਲੋਕ ਬੜੇ ਵੱਡੇ ਸੰਕਟ ਚ ਜਿਹੜੇ ਦਰਿਆਵਾਂ ਦੇ ਅੰਦਰ ਜਾਂ ਦਰਿਆਵਾਂ ਦੇ ਕੰਡੇ ਤੇ ਬੈਠੇ ਐ ਉਹਨਾਂ ਦੀ ਜ਼ਿੰਦਗੀ ਬੜੀ ਇਸ ਵੇਲੇ ਔਖੀ ਤੇ ਦੁਰਲਭ ਹੋਈ ਪਈ ਐ ਪਰ ਤਨਵਾਦ ਸਾਰੇ ਪੰਜਾਬੀਆਂ ਦਾ ਔਰ ਸਾਰੀਆਂ ਸੰਸਥਾਵਾਂ ਦਾ ਐਨ ਜੀਓਜ਼ ਦਾ ਜਾਂ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਨੇ ਭਾਵੇਂ ਉਹ ਹਰਿਆਣੇ ਤੱਕ ਦਿੱਲੀ ਤੱਕ ਆ ਆ ਕੇ ਪੰਜਾਬ ਦੇ ਲੋਕਾਂ ਦੇ ਨਾਲ ਸਾਥ ਵੀ ਦਿੱਤਾ ਪਰ ਪੰਜਾਬੀ ਯੋਧਿਆਂ ਨੇ ਹਿੰਮਤ ਨਹੀਂ ਹਾਰੀ دریاਵਾਂ ਦੇ ਵਿੱਚ ਬਾਰ ਬਾਰ ਕੇ ਲੋਕਾਂ ਨੂੰ ਬਚਾਇਆ ਵੀ ਬੜੀ ਸਹੂਲਤ ਵੀ ਕੀਤੀ ਸੋ ਅੱਜ ਸਮਾਂ ਆ ਗਿਆ ਕਿ ਹੁਣ ਆਉਣ ਵਾਲੇ ਸਮੇਂ ਵਾਸਤੇ ਅਸੀਂ ਪਲੈਨਿੰਗ ਬਣਾ ਰਹੇ ਹਾਂ ਕਿ ਕਿਸ ਤਰ੍ਹਾਂ ਖੇਤੀ ਰਹਿ ਬੀਜਣੀ ਹੈ ਤੇ ਕਿਵੇਂ ਨਾ ਤੇਰਬਾਲਣਾ ਉਹ ਸਾਰੀਆਂ ਚੀਜ਼ਾਂ ਦਾ ਹੀ ਕਰ ਰਹੇ ਹਾਂ ਪਰ ਅੱਜ ਮੈਂ ਧੰਨਵਾਦ ਕਰਦੀ ਹਾਂ ਕਿ ਚੰਡੀਗੜ੍ਹ ਦੀ ਸਾਈਡ ਤੋਂ ਸਾਡੀ ਇੱਕ ਐਨਜੀਓ ਲੀਡਰਸ ਐਂਡ ਲਿਸਨਰਸ ਉਹਦਾ ਨਾਮ ਜਿਹੜੀਆਂ ਕਿ ਸਾਡੀਆਂ ਬੇਟੀਆਂ ਬਹੁਤ ਪੜੀਆਂ ਲਿਖੀਆਂ ਡਾਕਟਰਸ ਉਹ ਇਹਨੂੰ ਲੀਡ ਕਰ ਰਹੀਆਂ ਤੇ ਬਿਨਾ ਪਾਰਟੀ ਵਾਈਟ ਉੱਤੇ ਉੱਠ ਕੇ ਪੰਜਾਬ ਦੇ ਕੋਨੇ-ਕੋਨੇ 'ਚ ਜਾ ਰਹੀਆਂ ਔਰ ਮੈਨੂੰ ਪਤਾ ਲੱਗਾ ਜਦੋਂ ਤੇ ਮੈਨੂੰ ਬੇਨਤੀ ਕੀਤੀ ਕਿ ਸਾਡੇ ਵੀ ਇਲਾਕੇ 'ਚ ਆਓ ਇੱਥੇ ਮੰਡ 'ਚ ਕੁਝ ਲੋਕ ਬੈਠੇ ਐ ਤੇ ਉਹਨਾਂ ਨੇ ਬੜੇ ਪਿਆਰ ਦੇ ਨਾਲ ਸਾਡੀ ਆ ਕੇ ਸੇਵਾ ਕੀਤੀ ਐ ਮੈਂ ਦਾ ਧੰਨਵਾਦ ਕਰਦੀ ਆ ਕਿ ਸਪੈਸ਼ਲ ਤੌਰ ਤੇ ਬਹੁਤ ਦੂਰੋਂ ਚੱਲ ਕੇ ਆਈਆਂ ਬੀਬੀਆਂ ਦਾ ਆਪਣੇ ਵੀਰਾਂ ਦਾ ਧਰਮਾਤ ਕਰਦੀਆਂ ਕਿ ਉਹਨਾਂ ਨੇ ਇਸ ਦੁੱਖ ਦੀ ਘੜੀ ਵਿੱਚ ਆ ਕੇ ਸ਼ਰੀਕ ਹੋਏ ਬਹੁਤ ਧੰਨਵਾਦ ਜੀ ਮੈਂ ਤੇ ਹਮੇਸ਼ਾ ਇਸ ਪਰਿਵਾਰ ਵਾਸਤੇ ਇਸ ਘਰ ਵਾਸਤੇ ਇਸ ਇਲਾਕੇ ਵਾਸਤੇ ਹਾਜ਼ਰ ਮੈਂ ਇਹਨਾਂ ਦਾ ਇੱਕ ਅੰਗ ਹੈ ਇਸ ਕਰਕੇ ਮੈਂ ਸੇ ਵੀ ਦੀਏ ਕਿ ਸਾਡਾ ਫਰਜ਼ ਬੰਦ ਹੈ ਵਾਹਿਗੁਰੂ ਜੀ ਜੀ ਕੀ ਕੰਮ ਕਰੇਗਾ ਦੇਖੋ ਅਸੀਂ ਕਮੇਟੀ ਸਾਡੀ ਹੈ ਜਦੋਂ ਪਾਣੀ ਖਤਮ ਹੋ ਗਿਆ ਅਸੀਂ ਫਿਰ ਸਰਵੇ ਕਰਨ ਲੱਗੇ ਹਾਂ ਕਿਹੜੇ ਕਿਸਾਨ ਦੀ ਕਿੰਨੀ ਜ਼ਮੀਨ ਹੈ ਕਿਹੜੇ ਕਿਸਾਨ ਦੀ ਜ਼ਮੀਨ 'ਚ ਕਿੰਨੀ ਕਰੇਤਾ ਪੈ ਗਈ ਹੈ ਜੇ ਟਰੈਕਟਰ ਚਲਾਉਣਾ ਹੈ ਤੇ ਉਹਨੂੰ ਤੇਲ ਕਿੰਨਾ ਕੁ ਚਾਹੀਦਾ ਉਹਨੂੰ ਉਸ ਕਿੰਨੇ ਕਿੱਲੇ ਜ਼ਮੀਨ ਹੈ ਉਹਨੂੰ ਬੀਜ ਕਿੰਨਾ ਚਾਹੀਦਾ ਫਿਰ ਅਸੀਂ ਕੋਸ਼ਿਸ਼ ਕਰਾਂਗੇ ਜੇ ਕੋਈ ਘਰਕੂਰ ਕੋਈ ਇਜ਼ਤ ਟਹਿ ਗਿਆ ਹੋਵੇ ਰਿਪੇਅਰ ਕਰਨੀ ਥੋੜੀ ਬਹੁਤੀ ਉਹ ਵੀ ਮਦਦ ਕਰਾਂਗੇ ਜੇ ਬੱਚਿਆਂ ਦੀਆਂ ਕਿਤਾਬਾਂ ਕੋਈ ਗਲ ਗਈਆਂ ਰੁੱੜ ਗਈਆਂ ਨੇ ਜਾਂ ਬੱਚਿਆਂ ਦਾ ਸਮਾਨ ਦੀ ਕੋਈ ਲੋੜ ਹੈ ਕੋਈ ਬਿਸਤਰੇ ਦੀ ਗੱਲ ਹੈ ਉਹ ਸੀ ਕੋਸ਼ ਕਰਕੇ ਅਗੇ ਇਸ ਵੱਤ ਤੋਂ ਵੱਦੋ ਨਾਲ ਵਿੱਚ ਹਾਜ਼ਰ ਹੋਈਏ ਕਿਉਂਕਿ ਸਾਡਾ ਪਰਿਵਾਰ ਹੈ ਜੀ ਇਹ ਦੁਖੀ ਕਹਿੰਦੇ ਸੰਤਨ ਦੁੱਖ ਪਾਏ ਤੇ ਦੁਖੀ ਸੁਖ ਪਾਏ ਸਾਦਰ ਕੇ ਸੁਖੀ ਜੇ ਇਹ ਦੁਖੀ ਨੇ ਤੇ ਸਾਡਾ ਵੀ ਮਨ ਜੜਾ ਬੜਾ ਕਲਪਦਾ ਇਹ ਪ੍ਰਬੰਧਕ ਸਾਰੇ ਜਿਹੜੇ ਐ ਕੁੱਕਰ ਪਿੰਡ ਦੇ ਆਲੇ ਦੁਆਲੇ ਦੇ ਇਹਨਾਂ ਨੇ ਬਹੁਤ ਵੱਡਾ ਲੋਕਾਂ ਦੇ ਸਾਥ ਦਿੱਤਾ ਹੈ ਮੈਂ ਇਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਵਾਹਿਗੁਰੂ ਜੀ ਕਾ ਖਾਲਸਾ ਸਰਕਾਰ ਨੂੰ ਦੇਖੋ ਜੀ ਮੇਰੀ ਬੇਨਤੀ ਹੈ ਕਿ ਤੁਹਾਡਾ ਮੌਕਾ ਹੈ ਆਪਣਾ ਫਰਜ਼ ਪਹਿਚਾਣੋ ਜੇ ਬਾਕੀ ਡਿਵੈਲਪਮੈਂਟ ਨਹੀਂ ਹੋ ਸਕੀ ਮੈਂ ਕਿਸੇ ਦੇ ਕਿੰਤੂ ਪਲੰਤੂ ਨਹੀਂ ਕਰਨੇ ਕਿਉਂਕਿ ਫਿਰ ਲੋਕੀ ਕਹਿੰਦੇ ਆ ਕਿ ਸਿਆਸੀ ਲੋਗ ਹੁੰਦੇ ਸ਼ਾਇਦ ਅਜੇ ਸੇਵਾ ਕਰਨ ਆਏ ਸੇਵਾ ਕਰਦੇ ਹੋਏ ਨਿਹਕਾਮੀ ਇਸ ਕੋਹਤ ਪ੍ਰਾਪਤ ਸੁਭੀ ਮੇਰੇ ਮਨ ਚ ਕੋਈ ਐਸੀ ਗੱਲ ਨਹੀਂ ਪਰ ਸਰਕਾਰ ਆਪਣਾ ਫਰਜ਼ ਪਹਿਚਾਰੇ ਇਹਨਾਂ ਲੋਕਾਂ ਦੀਆਂ ਮੁਸ਼ਕਲਾਂ ਨੂੰ ਸਮਝੇ ਔਰ ਪੰਜਾਬ ਸਰਕਾਰ ਜਲਦੀ ਇਹ ਸਾਰਾ ਜਿਹੜਾ ਦਰਿਆ ਹੈ ਇਹਦੀ ਡਾਈਮੈਂਸ਼ਨ ਸਾਰੀ ਮੰਗਤੀ ਕਰਕੇ ਇਹਦੀ ਸਾਰੀ ਡੁਗਾਈ ਕਿੰਨੀ ਕਰਨੀ ਹੈ ਕੱਟੋ ਕਦੇ 20 25 ਫੁੱਟ ਡੂੰਗਾ ਕਰੇ ਜਿੰਨਾ ਇਹਦੀ ਚੌੜਾਈ ਹੈ ਉਹ ਲੈ ਕੇ ਤੇ ਆਲੇ ਦੁਆਲੇ ਬੰਨ ਬੰਨ ਕੇ 4 ਫੁੱਟ ਉਹ ਤੇ 10 30 ਫੁੱਟ ਦੀ ਸੜਕ ਬਣਾ ਕੇ ਤੇ ਪੱਥਰਾਂ ਦੇ ਨਾਲ ਆਲੇ ਦੁਆਲੇ ਪੱਕਾ ਕੀਤਾ ਜਾਵੇ ਕਿਤੇ ਬਾਈਕ ਨੂੰ ਇੱਕ ਮੌਕਾ ਦਿੱਤਾ ਮੈਂ ਦਾਅਵੇ ਨਾਲ ਕਹਿ ਸਕਦੀ ਹਾਂ ਜੇ ਇੱਕ ਤੇ ਸਾਨੂੰ ਵੀ ਮੌਕਾ ਮਿਲੇ ਸਰਕਾਰਾਂ ਵਿੱਚ ਮੈਂ ਸਭ ਤੋਂ ਮੇਰੀ ਪੈਰ ਕਿਉਂਕਿ ਬਾਵਾ ਨਾਨ ਸਿੰਘ ਜੀ ਨੇ ਮੇਰੇ ਪਿਤਾ ਜੀ ਨੇ ਬੰਨ ਬਣਾਇਆ ਸੀ ਮੇਰਾ ਇਹਦੇ ਤੇ ਬਹੁਤ ਇੰਟਰਸਟਡਦਾ ਹੈ ਕਿ 55 ਸਾਲ ਪਹਿਲਾਂ ਉਹਨਾਂ ਨੇ 55 55 ਦੇ ਵਿੱਚ ਜਦੋਂ ਹੜ ਆਇਆ ਸੀ ਉਦੋਂ ਹੀ ਬਣਾਇਆ ਸੀ ਹੁਣ ਅਸੀਂ ਇਹਦਾ ਆਉਣ ਵਾਲੇ ਸਮੇਂ 'ਚ ਮੈਂ ਸਮਝਦੀ ਆ ਕਿ ਸ਼ਾਇਦ ਮੇਰੇ ਪਾ ਗਾਂਝੀ ਹੋਵੇ ਕਿ ਮੈਂ ਇਹਦੀ ਸੇਵਾ ਕਰ ਸਕਾਂ ਮੈਂ ਜ਼ਰੂਰ ਕਰਾਂਗੀ ਪ੍ਰਧਾਨ ਮੰਤਰੀ ਜੀ ਨੂੰ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਅੱਜ ਵੀ ਚਿੱਠੀ ਲਿਖਾਂਗੇ ਔਰ ਮੈਂ ਕਿਸਾਨ ਵੀਰਾਂ ਨੂੰ ਕਹਿਣੀ ਹੈ ਜੇ ਕੋਈ ਰੇਤਾ ਰੁਧਾ ਤੁਹਾਡੇ ਖੇਤਰ 'ਚ ਪੈ ਗਈ ਹੈ ਉਹ ਪੱਟ ਲਓ ਆਪਣੇ ਘਰਾਂ ਲਈ ਵਰਤ ਲਓ ਆਪਣੇ ਕੋਈ ਰਿਪੇਅਰ ਕਰਨੀ ਵਰਤ ਲਓ ਕੋਈ ਲੋੜ ਨਹੀਂ ਕੋਈ ਬੰਦਾ ਹੋਰ ਚੋਰੀ ਆ ਕੇ ਮਾਈਨਿੰਗ ਨਾ ਕਰੇ ਅੱਪਲ ਤੇ ਗੁਰੂ ਸੋਖੀ ਰੱਖੇ ਤੁਹਾਡੀਆਂ ਫਸਲਾਂ ਜੁੰਦੀਆਂ ਰਹਿਣ ਤੁਸੀਂ ਕੁਛ ਨਾ ਕੋਈ ਥੋੜੀ ਬਹੁਤੀ ਜੇ ਕੋਈ 10% 5% ਬਚੀ ਹੈ ਉਹਨੂੰ ਪਿਆਰ ਨਾਲ ਵੜੋ ਤੇ ਤੁਹਾਡੇ ਨਾਲ ਸਿੱਖੜੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੇ ਆਪਣੀ ਟੀਮ ਲੀਡਰਸ ਐਂਡ ਲਿਸਨਰਸ ਵੱਲੋਂ ਬੀਬੀ ਜੀ ਦਾ ਔਰ ਪਿੰਡ ਦੀ ਮੈਨੇਜਮੈਂਟ ਦਾ ਕੋਟ ਕੋਟ ਧੰਨਵਾਦ ਕਰਦੀ ਆ ਕਿਉਂਕਿ ਜਦੋਂ ਅਸੀਂ ਪਿੰਡਾਂ ਵਿੱਚ ਸਰਵੇ ਕੀਤਾ ਜਦੋਂ ਅਸੀਂ ਨਿਕਲੇ ਮਤਲਬ ਚੰਡੀਗੜ੍ਹ ਤੋਂ ਆਉਣਾ ਪਿੰਡਾਂ ਵਿੱਚ ਸੌਖਾ ਨਹੀਂ ਸੀ ਬਟ ਇਹਨਾਂ ਸਾਰਿਆਂ ਦੀ ਮਦਦ ਕਰਕੇ ਜਾਂ ਗਾਈਡੈਂਸ ਕਰਕੇ ਅਸੀਂ ਉਸ ਪਿੰਡ ਦੇ ਵਿੱਚ ਵੀ ਅੱਜ ਪਹੁੰਚੇ ਆ ਜਿੱਥੇ ਕਿ ਲੋਕਾਂ ਨੂੰ ਜ਼ਰੂਰਤ ਸੀ ਦੇਖੋ ਜੀ ਅਸੀਂ ਸਾਰੀਆਂ ਲੋੜਾਂ ਤਾਂ ਨਹੀਂ ਪੂਰੀਆਂ ਕਰ ਸਕਦੇ ਬਟ ਜਿੰਨੀ ਗੁਰੂ ਸਾਹਿਬ ਵੱਲੋਂ ਸਾਨੂੰ ਸੇਵਾ ਲੱਗ ਰਹੀ ਹੈ ਅਸੀਂ ਉਹਨਾਂ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਜਦੋਂ ਬੀਬੀ ਜੀ ਨੂੰ ਪਤਾ ਲੱਗਾ ਕਿ ਅਸੀਂ ਚੰਡੀਗੜ੍ਹ ਦੀ ਐਨ ਜੀਓ ਇਸ ਚੀਜ਼ ਤੇ ਵਰਕ ਆਊਟ ਕਰ ਰਹੀ ਹੈ ਤਾਂ ਇਹਨਾਂ ਨੇ ਸਾਨੂੰ ਅਪਰੋਚ ਕੀਤਾ ਸੋ ਮੈਂ ਬੀਬੀ ਜੀ ਦਾ ਬਹੁਤ ਬਹੁਤ ਧੰਨਵਾਦ ਦੀਆਂ ਬੀਬੀ ਜੀ ਦੀ ਮੇਰੀ ਟੀਮ ਸਾਰਿਆਂ ਵੱਲੋਂ ਸਾਡੇ ਵੱਲੋਂ ਔਰ ਅਸੀਂ ਅੱਗੋ ਵੀ ਇਹ ਵਾਦਾ ਕਰਕੇ ਜਾ ਰਹੇ ਹਾਂ ਅਸੀਂ ਮੈਂ ਜੀ ਖੁਦ ਇੱਕ ਡਾਕਟਰ ਹਾਂ ਅ ਬੇਸ਼ੱਕ ਮੈਂ ਐਮਡੀ ਐਸ ਡਾਕਟਰ ਆ ਦੰਦਾਂ ਦੀ ਡਾਕਟਰ ਆ ਬਟ ਅਸੀਂ ਇੱਕ ਟੀਮ ਤਿਆਰ ਕਰ ਰਹੇ ਆ ਥੋੜਾ ਜਿਹਾ ਚੀਜ਼ਾਂ ਸੈਟਲ ਡਾਊਨ ਹੋਣ ਲਾਈਕ ਲੋਕ ਆਪਣੇ ਥੋੜਾ ਜਿਹਾ ਘਰਾਂ ਵੱਲ ਕਨਸੈਂਟਰੇਟ ਕਰਨ ਉਹਨਾਂ ਨੂੰ ਥੋੜਾ ਸਟ੍ਰੀਮ ਲਾਈਨ ਕਰਨ ਉਸ ਤੋਂ ਬਾਅਦ ਅਸੀਂ ਇੱਕ ਕੈਂਪ ਸੋਚ ਰਹੇ ਆ ਜਿਦੇ ਵਿੱਚ ਸਾਡਾ ਸਕਿਨ ਸਪੈਸ਼ਲਿਸਟ ਆਉਣਗੇ ਆਈ ਸਪੈਸ਼ਲਿਸਟ ਆਉਣਗੇ ਜਨਰਲ ਮੈਡੀਸਿਨ ਵਾਲੇ ਆਉਣਗੇ ਔਰ ਮੈਂ ਮਾਈਸੈਲਫ ਮਤਲਬ ਬੀਇੰਗ ਡੈਂਟਿਸਟ ਡੈਂਟਲ ਸਰਜਨ ਅਟ ਲੀਸਟ ਮੂੰਹ ਤੋਂ ਜੋ ਬਿਮਾਰੀਆਂ ਪੇਟ ਚ ਜਾ ਰਹੀਆਂ ਐ ਅਟ ਲੀਸਟ ਮੈਂ ਉਹਨਾਂ ਨੂੰ ਗਾਈਡ ਕਰ ਸਕਦੀ ਆ ਵਿਦ ਦੀ ਹੈਲਪ ਆਫ ਮੈਡੀਸਿਨਸ ਅੱਜ ਅਸੀਂ ਮੈਡੀਸਿਨਸ ਕਿਉਂ ਨਹੀਂ ਕੈਂਪ ਚ ਦੇ ਰਹੇ ਕਿਉਂਕਿ ਸਾਨੂੰ ਪਤਾ ਹੀ ਨਹੀਂ ਅਸੀਂ ਮੈਡੀਸਿਨ ਦਿੱਤੀ ਉਹਨਾਂ ਨੂੰ ਯੂਜ਼ ਕਿਵੇਂ ਕਰਨਾ ਲੋਕਾਂ ਨੂੰ ਇਹ ਨਹੀਂ ਪਤਾ ਲੱਗਣਾ ਇਹਨਾਂ ਲੋਕਾਂ ਲਈ ਜਿੰਨਾ ਦਿੱਤਾ ਉਹਨਾਂ ਹੀ ਘਟ ਹੈ ਜੀ ਸੋ ਮੇਰੀ ਬੀਬੀ ਜੀ ਸਾਰੇ ਅੱਗੇ ਤੁਹਾਡੀ ਸਾਰੇ ਅੱਗੇ ਟੀਮ ਅੱਗੇ ਮੇਰੀ ਰਿਕਵੈਸਟ ਹੈ ਜਦੋਂ ਤੁਹਾਨੂੰ ਲੱਗਦਾ ਹੈ ਕਿ ਪਿੰਡ ਥੋੜਾ ਜਿਹਾ ਸੈਟਲਡਾਊਨ ਹੋ ਗਿਆ ਸਾਨੂੰ ਇੱਕ ਵਾਰ ਤੁਸੀਂ ਸਿਰਫ ਮੈਸੇਜ ਕਨਵੇ ਕਰਨਾ ਹੈ ਸਾਡੀ ਟੀਮ ਨੂੰ ਇੰਸਟਾਗ੍ਰam ਤੇ ਔਰ ਅਸੀਂ ਪਾਰਟੀ ਤੋਂ ਉੱਪਰ ਉੱਠ ਕੇ ਕਰ ਰਹੇ ਹਾਂ ਅਸੀਂ ਕਿਸੇ ਵੀ ਪਾਰਟੀ ਨਾਲ ਐਵੇਂ ਨਹੀਂ ਕਰ ਰਹੇ ਕਿਉਂਕਿ ਸਾਡਾ ਪੇਜ ਹੈ ਤੁਸੀਂ ਉਹ ਪੇਜ ਨੂੰ ਸਕਰੋਲ ਕਰ ਸਕਦੇ ਹੋ ਵੀ ਆਰ ਇੰਡੀਪੈਂਡੈਂਟਲੀ ਵਰਕਿੰਗ ਐਸ ਐਨ ਜੀਓ ਸੋ ਫਿਰ ਵੀ ਟੀਮ ਦਾ ਮੀਡੀਆ ਦਾ ਕੋਟ ਕੋਟ ਧੰਨਵਾਦ ਜਿਨ੍ਹਾਂ ਦੇ ਥਰੂ ਅਸੀਂ ਆਪਣਾ ਮੈਸੇਜ ਟੀਮ ਲੀਡਰਸ ਐਂਡ ਲਿਸਨਰਸ ਲਿਸਨਰਸ ਦਾ ਮੈਸੇਜ ਕਨਵੇ ਕਰ ਰਹੇ ਹਾਂ ਉਮੀਦ ਹੈ ਕਿ ਜੋ ਅਸੀਂ ਸਾਨੂੰ ਸੇਵਾ ਲੱਗੀ ਸੀ ਉਹ ਲੋਕਾਂ ਤੱਕ ਪਹੁੰਚੀ ਹੈ ਤੇ ਲੋਕਾਂ ਨੂੰ ਥੋੜੀ ਬਹੁਤ ਥੋੜੀ ਬਹੁਤ ਇੱਕ ਪੈਸੇ ਜੰਨੀ ਵੀ ਰਾਹਤ ਮਿਲੀ ਹੋਊਗੀ ਸਾਰੀ ਟੀਮ ਦਾ ਸਾਡੇ ਸਾਰਿਆਂ ਵੱਲੋਂ ਧੰਨਵਾਦ ਧੰਨਵਾਦ ਰਾਜਕ ਬੀਬੀ ਜ਼ਗੀਰਪੁਰ ਜੀ ਜੋ ਸਾਡੇ ਦੇਲੇ ਦੇ ਮੁਖੀ ਆ ਸੰਤ ਬਾਬਾ ਪ੍ਰੇਮ ਸਿੰਘ ਜੀ ਬਨਾਲੇ ਵਾਲੇ ਉਹਨਾਂ ਦੇ ਮੁਖੀ ਆ ਜੋ ਸਾਡੇ ਕੋਲ ਪਹੁੰਚੇ ਆ ਜੋ ਐਨ ਜੀਓ ਚੰਡੀਗੜ੍ਹ ਤੋਂ ਇਹਨਾਂ ਨੇ ਉੱਥੋਂ ਬੁਲਾ ਕੇ ਤੇ ਅੱਜ ਲੋਕਾਂ ਦੀ ਸੇਵਾ ਕੀਤੀ ਆ ਔਰ ਉਸ ਐਨਜੀਓ ਦਾ ਔਰ ਬੀਬੀ ਜੀ ਦਾ ਅਸੀਂ ਬਹੁਤ ਬਹੁਤ ਆਪਣੇ ਪੂਰੀ ਟੀਮ ਵੱਲੋਂ ਜਿਹੜੀ ਹਾਪੀਟ 20 20 ਬੰਦਾ ਦੀ ਟੀਮ ਬਣੀ ਆ ਉਹਨਾਂ ਵੱਲੋਂ ਅਸੀਂ ਸਾਰਿਆਂ ਵੱਲੋਂ ਦਿਲੋਂ ਧੰਨਵਾਦ ਕਰਦੇ ਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ